ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਸ਼੍ਰੀ ਫ਼ਤਹਿਗੜ੍ਹ ਸਾਹਿਬ ਸ਼ਹੀਦੀ ਜੋੜ ਮੇਲ ਚੱਲ ਰਿਹਾ, ਤਾਂ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਹੋਰ ਵੀ ਕੌਮ ਦੇ ਸ਼ਹੀਦ ਦਾ ਜਿਹੜਾ ਜਨਮ ਦਿਨ ਹੈ। ਸ਼ਹੀਦਾਂ ਦੀ ਧਰਤੀ ਦੇ ਉੱਪਰ ਉਸ ਮਹਾਨ ਸ਼ਹੀਦ ਦੀਆਂ ਵੀ ਅਸਥੀਆਂ ਜਿਹੜੀਆਂ ਇੱਥੇ ਦਫਨ ਕੀਤੀਆਂ ਹੋਈਆਂ ਨੇ। ਦੱਸ ਦਈਏ ਕਿ ਊਧਮ ਸਿੰਘ ਨੇ ਜਨਰਲ ਐਡਵਾਇਰ ਦੇ ਕੋਲੋਂ ਲੰਡਨ ਦੇ ਵਿੱਚ ਜਾ ਕੇ ਜਿਹੜਾ ਬਦਲਾ ਲਿਆ ਸੀ, ਜਿੱਥੇ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਕੋਟਿਨ ਕੋਟ ਪ੍ਰਣਾਮ ਕਰਨ ਦੇ ਲਈ ਦੁਨੀਆ ਦੂਰ ਦੁਰਾਡੇ ਤੋਂ ਨਤਮਸਤਕ ਹੋਣ ਦੇ ਲਈ ਆ ਰਹੀ ਹੈ, ਤਾਂ ਉੱਥੇ ਹੀ ਸ਼ਹੀਦ ਊਧਮ ਸਿੰਘ ਦੀ ਕਬਰ ਦੇ ਉੱਪਰ ਵੀ, ਸਮਾਧ ਦੇ ਉੱਪਰ ਵੀ ਸੰਗਤ ਜਿਹੜੀ ਦਰਸ਼ਨਾਂ ਦੇ ਲਈ ਲਗਾਤਾਰ ਆ ਰਹੀ ਆ। ਤੁਹਾਨੂੰ ਮੈਂ ਦੱਸ ਦਿੰਦਾ, ਮਿਤੀ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ, ਜ਼ਿਲ੍ਹਾ ਸੰਗਰੂਰ, Punjab ਵਿਖੇ ਪੈਦਾ ਹੋਇਆ ਅਮਰ ਸ਼ਹੀਦ ਊਧਮ ਸਿੰਘ ਖੁਦ ਨੂੰ ਰਾਮ ਮੁਹੰਮਦ ਆਜ਼ਾਦ ਕਹਾਉਣ ਵਿੱਚ ਫਖਰ ਮਹਿਸੂਸ ਕਰਦਾ ਸੀ। ਜਲਿਆਂਵਾਲੇ ਬਾਗ ਦਾ ਬਦਲਾ ਲੈਣ ਲਈ ਕੈਂਸਟਨ ਪੈਲਸ ਲੰਡਨ ਵਿਖੇ left governor left governor Michael O'Dwyer ਨੂੰ ਗੋਲੀਆਂ ਨਾਲ ਉਡਾਣ ਮਗਰੋਂ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਸ਼ਹਾਦਤ ਦਾ ਜਾਮ ਪੀਣ ਵਾਲੇ ਇਸ ਸ਼ਹੀਦਾਂ ਦੇ ਸਰਤਾਜ ਦੀਆਂ ਅਸਥੀਆਂ ਜਿਹੜੀਆਂ ਸਤਾਈ ਸਾਲਾਂ ਬਾਅਦ ਉਹਨਾਂ ਦੀ ਅੰਤਿਮ ਇੱਛਾ ਅਨੁਸਾਰ ਮਾਂ ਭੂਮੀ ਤੇ ਤਤਕਾਲੀਨ ਮੁੱਖ ਮੰਤਰੀ Punjab ਗਿਆਨੀ ਜੈਲ ਸਿੰਘ ਦੀ ਅਗਵਾਈ ਦੇ ਅੰਦਰ ਇੰਗਲੈਂਡ ਸਰਕਾਰ ਤੋਂ ਜਿਹੜੀਆਂ ਵਾਪਸ ਲਿਆਂਦੀਆਂ ਗਈਆਂ ਸਨ। ਇਹਨਾਂ ਅਸਥੀਆਂ ਦਾ ਅੱਧਾ ਹਿੱਸਾ ਜਿਹੜਾ ਸੁਨਹਿਰੀ ਕਲਸ ਵਿੱਚ ਪਾ ਕੇ ਉੱਨੀ ਸੌ ਚੁਹੱਤਰ ਨੂੰ ਇਸ ਅਸਥਾਨ ਤੇ ਜਿਹੜਾ ਦਫਨਾਇਆ ਗਿਆ। ਤਾਂ ਦੇਖ ਸਕਦੇ ਹੋ ਤੁਸੀਂ ਸ਼ਹੀਦ ਊਧਮ ਸਿੰਘ ਦੀ ਇਹ ਜਿਹੜੀ ਇਹ ਸਮਾਧ ਹੈ, ਇਸ ਸਮਾਧ ਦੇ ਵਿੱਚ ਥੱਲੇ ਜਿਹੜੀਆਂ ਅਸਥੀਆਂ ਉਹ ਦਫਨ ਕੀਤੀਆਂ ਹੋਈਆਂ ਨੇ। ਬਹੁਤ ਸਾਰੇ ਜਿਹੜੇ ਚਾਹਣ ਵਾਲੇ ਲੋਕ ਨੇ ਜਾਂ ਬਹੁਤ ਸਾਰੇ Punjab ਦੇ ਵਿੱਚ ਜਿੰਨੇ ਵੀ ਨੌਜਵਾਨ ਨੇ, ਉਹ ਜਦੋਂ ਵੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਆਉਂਦੇ ਨੇ, ਉਦੋਂ ਹੀ ਇੱਥੇ ਵੀ ਆ ਕੇ ਜ਼ਰੂਰ ਜਿਹੜਾ ਸਿਜਦਾ ਕਰਕੇ ਜਾਂਦੇ ਨੇ। ਤਾਂ ਦੇਖ ਰਹੇ ਹੋ ਤੁਸੀਂ, ਇਹ ਸ਼ਹੀਦ ਊਧਮ ਸਿੰਘ ਹੁਣਾਂ ਦੀ ਸਮਾਧ ਹੈ। ਦੱਸਦੇ ਕਿ ਜਿਹੜੇ ਊਧਮ ਸਿੰਘ ਨੇ ਉਹਨਾਂ ਨੂੰ ਵੀ ਅਮਰ ਸ਼ਹੀਦ ਦਾ ਦਰਜਾ ਦਿੱਤਾ ਗਿਆ। ਅਮਰ ਸ਼ਹੀਦ ਊਧਮ ਸਿੰਘ ਉਰਫ ਰਾਮ ਮੁਹੰਮਦ ਸਿੰਘ ਆਜ਼ਾਦ, ਉਹਨਾਂ ਦੀ ਵੀ ਇੱਕ ਬਹੁਤ ਹੀ ਵੱਡੀ ਪੰਜਾਬੀਅਤ ਦੇ ਲਈ, ਦੇਸ਼ ਵਾਸੀਆਂ ਦੇ ਲਈ ਦੇਣ ਹੈ। ਉਹਨਾਂ ਨੇ ਨਿਹੱਥੇ ਲੋਕਾਂ ਦੇ ਉੱਪਰ ਗੋਲੀਆਂ ਚਲਾਉਣ ਦਾ ਬਦਲਾ ਜਿਹੜਾ ਲੰਡਨ ਦੇ ਕੈਂਸਟਨ ਹਾਲ ਦੇ ਵਿੱਚ ਲਿਜਾ ਕੇ ਲਿਆ ਸੀ। ਤਾਂ ਇੱਥੇ ਬਹੁਤ ਦੂਰ ਦੁਰਾਡੇ ਤੋਂ ਜਿਹੜੇ ਨੌਜਵਾਨ ਆ ਉਹ ਆਉਂਦੇ ਨੇ ਸ਼ਹੀਦ ਊਧਮ ਸਿੰਘ ਹੋਣਾ ਦੀ ਸਮਾਧ ਤੇ ਉਹਨਾਂ ਨੂੰ ਸਿਜਦਾ ਕਰਨ ਦੇ ਲਈ। ਤਾਂ ਸਾਡੇ ਨਾਲ ਇੱਕ ਨੌਜਵਾਨ ਵੀਰ ਉਹ ਵੀ ਪਹੁੰਚਿਆ ਹੋਇਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹ ਵੀ ਹਰ ਸਾਲ ਉਹਨਾਂ ਦਾ ਕਹਿਣਾ ਕਿ ਇਸ ਸਮਾਧ ਦੇ ਉੱਪਰ ਆਉਂਦੇ ਨੇ ਤੇ ਨਾਲ ਦੀ ਨਾਲ ਹੀ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦਾਂ ਨੂੰ ਸਿਜਦਾ ਕਰਦੇ ਨੇ, ਉਸ ਤੋਂ ਬਾਅਦ ਵਿੱਚ ਫਿਰ ਇੱਥੇ ਆਉਂਦੇ ਨੇ, ਕਿਉਂਕਿ ਇਹ ਵੀ ਸਾਡਾ ਫਰਜ਼ ਹੈ, ਉਹ ਵੀ ਸਾਡੇ ਹੀ ਜਿਹੜੇ ਅਮਰ ਸ਼ਹੀਦ ਕੌਮ ਦੇ ਸ਼ਹੀਦ ਹੋਏ ਨੇ ਸਰਦਾਰ ਊਧਮ ਸਿੰਘ ਸੁਨਾਮ ਤੋਂ। ਤਾਂ ਸੰਗਤ ਬਹੁਤ ਸਾਰੀ ਇੱਥੇ ਵੀ ਜਿਹੜੀ ਹੈ ਦੇਖਣ ਵਾਸਤੇ ਆਉਂਦੀ ਹੈ ਉਹਨਾਂ ਦੇ ਸਮਾਨ ਨੂੰ। ਤਾਂ ਵੀਰ ਸਾਡੇ ਨਾਲ ਮੌਜੂਦ ਹੈ, ਹਰ ਸਾਲ ਵੀਰ ਇੱਥੇ ਵੀ ਆਉਂਦਾ, ਤਾਂ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਵੀਰ ਦਾ ਸਵਾਗਤ ਕਰਦੇ ਹਾਂ। ਵੀਰੇ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀਰੇ ਕਿੱਥੋਂ ਦੇ ਰਹਿਣ ਵਾਲੇ ਹੋ? ਇੱਥੇ ਤੁਸੀਂ ਹਰ ਸਾਲ ਆਉਂਦੇ ਹੋ, ਤੁਸੀਂ ਦੱਸਿਆ ਕਿ ਇੱਥੇ ਸ਼ਹੀਦ ਊਧਮ ਸਿੰਘ ਦੀ ਜਿਹੜੀਆਂ ਅਸਥੀਆਂ, ਤੁਹਾਨੂੰ ਕਿੱਦਾਂ ਪਤਾ ਲੱਗਦਾ ਔਰ ਤੁਸੀਂ ਕਿੰਨੇ ਪਿਛਲੇ ਸਾਲ ਤੋਂ ਜਿਹੜਾ ਲਗਾਤਾਰ ਇੱਥੇ ਆਉਣਾ ਸ਼ੁਰੂ ਕਰਿਆ?
ਮੈਂ ਇੱਥੇ ਕਾਫੀ ਚਿਰ ਤੋਂ ਆਉਂਦਾ, ਮੇਰੀ ਉਮਰ ਪੈਂਤੀ ਸਾਲ ਹੈ ਅਤੇ ਜਦੋਂ ਤੋਂ ਮੈਨੂੰ ਸੋਝੀ ਹੋਈ ਆ ਉਦੋਂ ਤੋਂ ਮੈਂ ਇੱਥੇ ਹਰ ਸਾਲ ਛੱਬੀ ਦਸੰਬਰ ਨੂੰ ਹਾਜ਼ਰ ਹੁੰਦਾ।
ਠੀਕ ਹੈ। ਠੀਕ ਹੈ।
ਚਾਹੇ ਮੈਂ ਦੁਨੀਆ ਦੇ ਵਿੱਚ ਕਿਤੇ ਵੀ ਹੋਵਾਂ, ਪਰ ਲੇਕਿਨ ਛੱਬੀ ਦਸੰਬਰ ਨੂੰ ਮੈਂ ਉਰੇ ਹਾਜ਼ਰ ਹੁੰਦਾ।
ਠੀਕ ਹੈ।
ਅਤੇ ਸ਼ਹੀਦ ਸਾਡੀ ਕੌਮ ਦੇ ਉਹ ਸਰਮਾਇਆ ਨੇ ਜਿਹੜੇ ਸਾਨੂੰ ਅਗਾਂਹ ਸੋਚ ਬਖਸ਼ਦੇ ਨੇ।
ਬਿਲਕੁਲ। ਬਿਲਕੁਲ।
ਜਿਸ ਤਰ੍ਹਾਂ ਅਸੀਂ ਅੱਜ ਪਾ ਪਾਵਨ ਮਤਲਬ ਕਿ ਜੋ ਸ਼ਹੀਦਾਂ ਦੇ ਸਥਾਨ 'ਤੇ ਪਹੁੰਚੇ ਹਾਂ, ਸ਼ਹੀਦਾਂ ਦੀ ਧਰਤੀ ਹੈ, ਫਤਿਹਗੜ੍ਹ ਸਾਹਿਬ ਦੀ ਧਰਤੀ ਹੈ।
ਬਿਲਕੁਲ।
ਅਤੇ ਸ਼ਹੀਦ ਊਧਮ ਸਿੰਘ ਇੱਕ ਇਹੋ ਜਿਹੇ ਸਾਡੇ ਸ਼ਹੀਦ ਨੇ ਜਿਨ੍ਹਾਂ ਨੇ ਗੋਰਿਆਂ ਤੋਂ ਬਦਲਾ ਲੈਣ ਵਾਸਤੇ ਇੱਕੀ ਸਾਲ ਤਪੱਸਿਆ ਕੀਤੀ ਹੈ ਲੰਡਨ ਵਿੱਚ ਪਹੁੰਚਣ ਲਈ ਅਤੇ ਵਾਪਸ ਆਪਣੀ ਧਰਤੀ ਦੇ ਉੱਤੇ, ਕਿਉਂਕਿ ਉਹਨਾਂ ਨੂੰ ਜਦੋਂ ਫਾਂਸੀ ਦੀ ਸਜ਼ਾ ਦਿੱ ਦੇ ਦਿੱਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਵਾਪਿਸ, ਕਿਉਂਕਿ ਉਹਨਾਂ ਦੀ ਆਖਰੀ ਇੱਛਾ ਇਹ ਸੀ ਕਿ ਜਦੋਂ ਮੇਰੀਆਂ ਅਸਥੀਆਂ ਪਹੁੰਚਣ ਤਾਂ ਮੇਰੀ ਸ਼ਹੀਦਾਂ ਦੀ ਧਰਤੀ ਦੇ ਉੱਤੇ ਜਾ ਕੇ ਅਸਥੀਆਂ ਨੂੰ ਰੱਖਿਆ ਜਾਵੇ।
ਬਿਲਕੁਲ। ਬਿਲਕੁਲ। ਬਿਲਕੁਲ।
ਅਤੇ ਸਤਾਈ ਸਾਲ ਬਾਅਦ ਉੱਨੀ ਸੌ ਚੁਹੱਤਰ ਦੇ ਵਿੱਚ ਜੁਲਾਈ ਮਹੀਨੇ ਦੇ ਵਿੱਚ ਉਹ ਉਦੋਂ ਦੇ ਮੁੱਖ ਜਿਹੜੇ ਮੁੱਖ ਮੰਤਰੀ ਸਨ, ਉਹਨਾਂ ਨੇ ਇੱਥੇ ਅਸਥੀਆਂ ਲਿਆ ਕੇ ਸੁਸ਼ੋਭਿਤ ਕੀਤੀਆਂ ਅਤੇ ਉਸ ਸਥਾਨ 'ਤੇ ਅੱਜ ਆਪਾਂ ਇੱਥੇ ਖੜ੍ਹੇ ਹਾਂ ਅਤੇ ਉਹਨਾਂ ਦਾ ਦਰਸ਼ਨ ਕਰ ਰਹੇ ਹਾਂ।
ਬਿਲਕੁਲ। ਬਿਲਕੁਲ। ਅੱਜ ਕਿਉਂ ਦਿਨ ਖਾਸ ਹੈ? ਛੱਬੀ ਦਸੰਬਰ ਹੈ, ਛੱਬੀ ਦਸੰਬਰ ਨੂੰ ਊਧਮ ਸਿੰਘ ਹੋਣਾ ਦੇ ਨਾਲ ਕੀ ਰਿਲੇਟ ਹੈ? ਅੱਜ ਕਿਉਂ ਇਹ ਜਿਹੜਾ ਸਪੈਸ਼ਲ ਦਿਨ ਹੈ ਊਧਮ ਸਿੰਘ ਹੋਣਾ ਦੇ ਲਈ?
ਛੱਬੀ ਦਸੰਬਰ ਨੂੰ ਸਰਦਾਰ ਊਧਮ ਸਿੰਘ ਜੀ ਦਾ ਜਨਮ ਦਿਨ ਹੈ ਅਤੇ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਨੂੰ ਫਾਂਸੀ ਦਿੱਤੀ ਗਈ ਸੀਗੀ ਇੰਗਲੈਂਡ ਦੇ ਵਿੱਚ, ਅਤੇ ਇਹ ਇਸ ਕਰਕੇ ਸਾਡੇ ਲਈ ਮੇਰਾ ਲਈ ਖਾਸ ਦਿਨ ਹੈ।
ਬਿਲਕੁਲ।
ਮੈਂ ਇਕੱਤੀ ਜੁਲਾਈ ਨੂੰ ਵੀ ਇੱਥੇ ਹਾਜ਼ਰ ਹੁੰਦਾ ਅਤੇ ਛੱਬੀ ਦਸੰਬਰ ਨੂੰ ਵੀ।
ਠੀਕ ਹੈ। ਤੋ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਸ ਸਥਾਨ ਦੇ ਬਾਰੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਥਾਨ ਦੇ ਬਾਰੇ ਜ਼ਰੂਰ ਦੱਸਿਆ ਜਾਂ ਦੱਸੋਗੇ, ਕਿਉਂਕਿ ਤੁਹਾਡੇ ਬੱਚੇ ਹਜੇ ਛੋਟੇ ਨੇ, ਜਿੱਦ ਕਿਤੇ ਉਹਨਾਂ ਨੂੰ ਸੋਝੀ ਹੋਊਗੀ, ਜ਼ਰੂਰ ਦੱਸੋਗੇ ਇਸ ਸਥਾਨ ਦੇ ਬਾਰੇ?
ਮੇਰਾ ਜਿਹੜਾ ਬੇਟਾ ਢਾਈ ਸਾਲ ਦਾ ਜੀ, ਉਹ ਮੇਰੇ ਨਾਲ ਆਉਂਦਾ, ਹਰ ਸਾਲ ਆਉਂਦਾ। ਮੇਰੀ ਬੇਟੀ ਆ ਸੱਤ ਸਾਲ ਦੀ, ਉਹ ਵੀ ਨਾਲ ਆਈ ਆ ਅਤੇ ਹਰ ਸਾਲ ਅਸੀਂ ਉਰੇ ਆ ਕੇ ਸਿਜਦਾ ਕਰਦੇ ਹਾਂ।
ਬਿਲਕੁਲ।
ਹਾਂਜੀ,
ਤਾਂ ਬਹੁਤ ਬਹੁਤ ਸ਼ੁਕਰੀਆ ਵੀਰੇ ਤੁਹਾਡਾ।
ਧੰਨਵਾਦ।
ਤਾਂ ਸੁਣਿਆ ਤੁਸੀਂ, ਵੀਰ ਦੇ ਵੱਲੋਂ ਬਹੁਤ ਸੋਹਣੀ ਗੱਲ ਕਹੀ ਗਈ ਹੈ ਕਿ ਸਾਡੇ ਜਿਹੜੇ ਇਹ ਵੀ ਸ਼ਹੀਦ ਨੇ, ਇਹ ਵੀ ਸਾਡੇ ਨੇ, ਇਹਨਾਂ ਨੇ ਵੀ ਬਹੁਤ ਵੱਡੀ ਜਿਹੜੀ ਕੁਰਬਾਨੀ ਦਿੱਤੀ ਹੈ। ਸ਼ਹੀਦ ਊਧਮ ਸਿੰਘ ਹੋਣਾ ਨੇ ਨਿਹੱਥੇ ਲੋਕਾਂ ਦੇ ਉੱਪਰ ਜਦੋਂ ਜਨਰਲ ਅਡਵਾਇਰ ਦੇ ਵੱਲੋਂ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਚਲਾਈਆਂ ਜਾਂਦੀਆਂ ਨੇ, ਤਾਂ ਸ਼ਹੀਦ ਊਧਮ ਸਿੰਘ ਹੋਣਾ ਦੇ ਵੱਲੋਂ ਜਿਹੜਾ ਬਦਲਾ ਜਨਰਲ ਅਡਵਾਇਰ ਨੂੰ ਲੰਡਨ ਦੇ ਕਿੰਗਸਟਨ ਹਾਲ ਦੇ ਵਿੱਚ ਗੋਲੀਆਂ ਦੇ ਨਾਲ ਜਾ ਕੇ ਛਲਨੀ ਕਰਕੇ ਜਦੋਂ ਮਾਰਿਆ, ਬਦਲਾ ਲਿਆ ਉਹਨਾਂ ਨਿਹੱਥੇ ਲੋਕਾਂ ਦਾ, ਤਾਂ ਉਹਨਾਂ ਦੀ ਇੱਕ ਅੰਤਿਮ ਇੱਛਾ ਸੀ ਕਿ ਮੇਰੀਆਂ ਜਿਹੜੀਆਂ ਅਸਥੀਆਂ ਨੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਜ਼ਰੂਰ ਪਹੁੰਚਣ। ਤਾਂ Punjab ਦੇ ਮੁੱਖ ਮੰਤਰੀ ਦੇ ਵੱਲੋਂ ਇਹ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਗਿਆਨੀ ਜੈਲ ਸਿੰਘ ਗਿਆਨੀ ਜੈਲ ਸਿੰਘ ਉਹਨਾਂ ਦੇ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ।
ਦੋ ਲਾਈਨਾਂ ਨੇ
ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਊਧਮ ਸਿੰਘ ਦੀ ਆਖਰੀ ਇੱਛਾ ਸੀ, ਤਾਂ ਉਹਨਾਂ ਨੇ ਉਹਨਾਂ ਦੀ ਇੱਛਾ ਦੇ ਮੁਤਾਬਿਕ ਅਸਥੀਆਂ ਜਿਹੜੀਆਂ ਇੰਗਲੈਂਡ ਦੀ ਸਰਕਾਰ ਤੋਂ ਲਿਆ ਕੇ ਇੱਥੇ ਇੱਕ ਕਲਸ਼ ਦੇ ਵਿੱਚ ਪਾ ਕੇ ਥੱਲੇ ਉਹ ਦਫਨ ਕਰ ਦਿੱਤੀਆਂ ਨੇ। ਸਾਹਮਣੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਗੁਰਦੁਆਰਾ, ਸਾਹਮਣੇ ਠੰਡਾ ਬੁਰਜ ਹੈ ਤੇ ਉਸ ਦੇ ਨਾਲ ਹੀ ਬਿਲਕੁਲ ਸਾਹਮਣੇ ਗੁਰਦੁਆਰਾ ਭੋਰਾ ਸਾਹਿਬ ਹੈ। ਤਾਂ ਊਧਮ ਸਿੰਘ ਹੋਣਾ ਦੀ ਆਖਰੀ ਇੱਛਾ ਜਿਹੜੀ ਇੱਥੇ ਆ ਕੇ ਉਹ ਪੂਰੀ ਹੋਈ ਹੈ। ਤਾਂ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ, ਅੱਜ ਛੱਬੀ ਦਸੰਬਰ ਹੈ, ਅੱਜ ਸ਼ਹੀਦ ਊਧਮ ਸਿੰਘ ਜੀ ਹੋਣਾ ਦਾ ਜਨਮ ਦਿਨ ਵੀ ਹੈ। ਤਾਂ ਵੀਰ ਹੋਰ ਕੁਝ ਕਹਿਣਾ ਚਾਹੁੰਦੇ ਆ? ਕਰਦੇ ਆ ਵੀਰ। ਹਾਂਜੀ ਵੀਰੇ, ਕੀ ਕਹਿੰਦੇ ਤੁਸੀਂ?
ਮੇਰੇ ਕੋਲ ਜੀ, ਦੋ ਲਾਈਨਾਂ ਨੇ ਜੀ ਇਸ ਪਾਵਨ ਧਰਤੀ ਦੇ ਲਈ।
ਬਿਲਕੁਲ। ਹੂੰ
ਜਹਾਂ ਕਤਲੋ ਜ਼ਾਰਤ ਕੀ ਹੱਦ ਮੁਕਾਈ, ਵਹਾਂ ਸੂਰਜ ਉਗਾ ਅਕਾਲ ਕਾ।
ਹੂੰ
ਜਹਾਂ ਕਤਲੋ ਜ਼ਾਰਤ ਕੀ ਹੱਦ ਮੁਕਾਈ, ਵਹਾਂ ਸੂਰਜ ਉਗਾ ਅਕਾਲ ਕਾ। ਇਹ ਅਕਾਲ ਦਾ ਉਹ ਸੂਰਜ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਬਾਟੇ ਚੋਂ ਤਿਆਰ ਕੀਤਾ ਗਿਆ ਹੈ ਤੇ ਕਦੇ ਮੁੱਕਣਾ ਨਹੀਂ ਹੈਗਾ। ਸ਼ਹੀਦਾਂ ਦੀ ਇਸ ਧਰਤੀ ਦੇ ਉੱਤੇ ਸਦਾ ਸੰਗਤਾਂ ਦਾ ਆਣਾ ਜਾਣਾ ਨਤਮਸਤਕ ਹੁੰਦਾ ਲੱਗਦੇ ਰਹਿਣਾ ਆ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਵੀ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਆ, ਸ਼ਹੀਦਾਂ ਦੀ ਧਰਤੀ ਤੇ ਜਦੋਂ ਵੀ ਤੁਸੀਂ ਨਤਮਸਤਕ ਹੋਣ ਦੇ ਲਈ ਆਉਂਦੇ ਹੋ ਤਾਂ ਇੱਧਰ ਵੀ ਇੱਕ ਵਾਰ ਜ਼ਰੂਰ ਆ ਕੇ ਤੁਸੀਂ ਜਾਇਆ ਕਰੋ, ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ ਆਪਣਿਆਂ ਨੂੰ, ਕਿਉਂਕਿ ਸਾਡੀ ਕੌਮ ਦੇ ਵਿੱਚ ਬਹੁਤ ਹੀ ਮਹਾਨ ਸ਼ਹੀਦ ਹੋਏ ਨੇ। ਸਭ ਤੋਂ ਵੱਡੇ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਉਹਨਾਂ ਤੋਂ ਬਾਅਦ ਹੋਰ ਜਿਹੜੇ ਸਿੰਘ ਸਿੰਘਣੀਆਂ ਜਿਨ੍ਹਾਂ ਨੇ ਸਾਡੀ ਖਾਤਰ ਆਪਣੀ ਸ਼ਹਾਦਤ ਦਿੱਤੀ, ਅਸੀਂ ਉਹਨਾਂ ਦੀ ਸ਼ਹਾਦਤ ਨੂੰ ਕੋਟਿਨ ਕੋਟ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।